ਬਲਟਾਣਾ ਦੇ ਹਰ ਮਿਲਾਪ ਨਗਰ ਸਥਿਤ ਸ਼ਰਾਬ ਦੇ ਠੇਕੇ ਤੇ ਲੁੱਟ ਦੀ ਇੱਕ ਵੱਡੀ ਵਾਰਦਾਤ ਨੂੰ ਕੱਲ ਦੇਰ ਰਾਤ ਅੰਜਾਮ ਦਿੱਤਾ ਗਿਆ ਹੈ। ਸਾਡੇ ਨਾਲ ਠੇਕੇ ਦੇ ਕਰਿੰਦੇ ਰਣਦੇਵ ਮੌਜੂਦ ਹੈ, ਜਿਨ੍ਹਾਂ ਦੇ ਸਿਰ ਤੇ ਸ਼ਰਾਬ ਦੀ ਬੋਤਲ ਫਾਇਰਿੰਗ ਕਰ ਤੇ ਉਹਨਾਂ ਦੇ ਹੱਥ ਤੇ ਚਾਕੂ ਮਾਰ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਲੁਟੇਰੇ, ਅਣਪਛਾਤੇ ਲੁਟੇਰੇ, ਜਿਹੜੇ ਕਿ ਪੱਚੀ ਹਜ਼ਾਰ ਦਾ ਕੈਸ਼ ਤੇ ਕੁਝ ਸ਼ਰਾਬ ਦੀ ਬੋਤਲਾਂ ਇੱਥੋਂ ਲੁੱਟ ਕੇ ਫਰਾਰ ਹੋ ਗਏ ਹੈ। ਸਾਡੇ ਨਾਲ ਰਣਦੇਵ ਮੌਜੂਦ ਹੈ, ਜਿਹੜੇ ਕਿ ਸ਼ਰਾਬ ਠੇਕੇ ਦੇ ਕਰਿੰਦੇ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਰਣਦੇਵ ਜੀ, ਕਿੰਨੇ ਵਜੇ ਦੀ ਵਾਰਦਾਤ ਸੀ ਇਹ?
ਸਾਢੇ ਗਿਆਰਾਂ ਜੀ।
ਤੁਸੀਂ ਇੱਥੇ ਇਕੱਲੇ ਸੀਗੇ ਦੁਕਾਨ ਤੇ?
ਹਾਂਜੀ।
ਤੇ ਕਿੰਨੇ ਅ, ਤੁਸੀਂ ਕੀ ਕਰ ਰਹੇ ਸੀ ਉਸ ਟਾਈਮ?
ਮੈਂ ਸਰ ਪਰਚਾ ਬਣਾ ਕੇ ਕਲੋਜ਼ ਕਰਤਾ ਤਾ, ਮੈਂ ਤਾਲਾ ਲਾਉਣ ਲੱਗਿਆ ਤਾਂ ਇੱਧਰ ਇਸ ਪਾਸੇ ਨੂੰ ਹੋਇਆ, ਪਿੱਛੇ ਨੂੰ ਆਏ ਦੋ ਬੰਦੇ ਜੀ, ਧੱਕਾ ਮਾਰਿਆ ਉਹਨਾਂ ਨੇ ਮੈਨੂੰ, ਧੱਕਾ ਮਾਰ ਕੇ ਅੰਦਰ ਲੱਗੇ ਪਿੱਛੇ।
ਹੂੰ ਅੱਛਾ।
ਉਹਦੇ ਮਗਰ ਹੀ ਫਿਰ ਉਹਨਾਂ ਨਾਲ ਹੋਈ ਖੋਹ ਖਿੱਚ ਅਤੇ ਮੈਨੂੰ ਕਹਿੰਦੇ ਆਉਂਦੇ, ਕਹਿੰਦੇ ਕੈਸ਼ ਦਿਓ ਜੀ, ਕਹਿੰਦੇ ਕੈਸ਼ ਦਿਓ।
ਸਾਹਮਣੇ ਸਾਹਮਣੇ।
ਮੈਂ ਕਿਹਾ ਜੀ ਕੈਸ਼ ਨਹੀਂ ਮੇਰੇ ਪਾਸ, ਨਹੀਂ ਕੈਸ਼ ਹੈ। ਕਹਿੰਦੇ ਨਹੀਂ ਕੈਸ਼ ਦੇ ਤੂੰ। ਉਹ ਇੱਕ ਨੇ ਚਾਕੂ ਨਿਕਾਲ ਲਿਆ ਜੀ, ਇੱਕ ਨੇ ਫਿਰ ਪਿਸਤੌਲ ਨਿਕਾਲ ਲਿਆ। ਮੈਂ ਧੱਕਾ ਧੁੱਕਾ ਮਾਰ ਕੇ ਫਿਰ ਦੋ ਹੋਰ ਆ ਗਏ ਜੀ ਅੰਦਰ, ਚਾਰ ਬੰਦੇ ਆ ਗਏ ਜੀ।
ਅੱਛਾ, ਟੋਟਲ ਚਾਰ ਬੰਦੇ ਸੀ?
ਹਾਂਜੀ।
ਤੇ ਬੰਦੂਕ ਵੀ ਸੀ ਇਹਨਾਂ ਦੇ ਹੱਥ 'ਚ?
ਪਿਸਤੌਲ ਤਾ ਜੀ।
ਅੱਛਾ, ਉਹ ਤੁਹਾਡੇ ਕਿੱਥੇ ਲੱਗੀ ਜੀ?
ਇਹ ਲੱਗੀ ਛਾਤੀ 'ਚ। ਹਾਂਜੀ।
ਅੱਛਾ, ਤੇ ਹੱਥ ਤੇ ਕੀ ਮਾਰੇ ਇਹਨਾਂ ਨੇ?
ਆਹ 'ਚ ਚਾਕੂ ਮਾਰਿਆ ਜੀ।
ਤੇ ਕੀ ਲੈ ਕੇ ਕੀ ਗਏ ਇੱਥੋਂ?
ਕੈਸ਼ ਪੱਚੀ ਤੀਹ ਹਜ਼ਾਰ।
ਕਿੰਨਾ ਸੀ ਕੈਸ਼? ਤੇ ਬੋਤਲਾਂ ਕਿਹੜੀਆਂ ਲੈ ਗਏ ਸ਼ਰਾਬ ਦੀਆਂ?
ਬੋਤਲਾਂ ਹੁਣ ਦੇਖਣੀਆਂ ਪੈਣੀਆਂ ਕਿਹੜੀਆਂ ਕਿਹੜੀਆਂ ਗਈਆਂ ਜੀ, ਚੈੱਕ ਕਰਨੀਆਂ। ਹਾਂਜੀ।
ਤੇ ਤੁਸੀਂ ਫਿਰ ਉਸ ਤੋਂ ਬਾਅਦ ਜਦੋਂ ਵਾਰਦਾਤ ਹੋਈ ਸਾਢੇ ਗਿਆਰਾਂ ਵਜੇ, ਤੁਸੀਂ ਫਿਰ ਕਿਹਨੂੰ ਸੂਚਨਾ ਦਿੱਤੀ ਪਹਿਲਾਂ?
ਮੈਂ ਬਾਊ ਜੀ ਨੂੰ ਸੂਚਨਾ ਦਿੱਤੀ ਆਪਣੇ ਇਹਨਾਂ ਨੂੰ, ਜੇ ਪੀ ਹੋਸਪਿਟਲ।
ਅੱਛਾ ਜੀ, ਫਿਰ ਕਿੱਥੇ ਲੈ ਗਏ ਸੀ ਤੁਹਾਨੂੰ? ਜੀਰਕਪੁਰ ਦੇ?
ਹਾਂਜੀ।
ਤੇ ਕੋਈ ਅ, ਤੁਹਾਡੇ ਹੋਰ ਕੋਈ ਚ- ਸੱਟ ਲੱਗੀ? ਕਿੱਥੇ ਕਿੱਥੇ ਲੱਗੀ?
ਬਸ ਇਹੀ ਹੈ ਜੀ।
ਟਾਂਕੇ ਕਿੰਨੇ ਲੱਗੇ ਜੀ?
ਇਹ ਲੱਗੇ ਛੇ ਸੱਤ, ਛੇ ਟਾਂਕੇ ਜੀ।
ਤੇ ਮ, ਬੰਦਿਆਂ ਦੀ ਪਛਾਣ ਹੈ ਤੁਹਾਨੂੰ?
ਨਹੀਂ, ਮੈਂ ਨਹੀਂ ਦੇਖਿਆ ਜੀ, ਉਹ ਮੂੰਹ ਲਪੇਟੇ ਤੇ ਜੀ।
ਅੱਛਾ, ਮੂੰਹ ਢੱਕੇ ਹੋਏ ਸੀਗੇ। ਤੇ ਕੁਛ ਏਦਾਂ ਲੱਗ ਰਿਹਾ ਕਿੰਨੇ ਕੁ ਉਮਰ ਦੇ ਹੋਣ?
ਉਮਰ ਤਾਂ ਘੱਟ ਸੀ, ਚੌਵੀ ਚੌਵੀ ਪੱਚੀ ਸਾਲ ਦੇ ਕਰੀਬ ਤੇ ਸਾਰੇ, ਤਿੰਨ ਚਾਰ ਇਸੀ ਰੇਂਜ ਦੇ ਸੀ।
ਤੇ ਕਦੇ ਦੇਖੇ ਹੋਣ ਪਹਿਲਾਂ ਕਿਤੇ ਇੱਥੇ ਦੁਕਾਨ ਦੁਕਾਨ ਤੇ ਸ਼ਰਾਬ ਲੈਣ ਆਏ ਹੋਣ?
ਨਹੀਂ ਨਹੀਂ, ਕਿਤੇ ਨਹੀਂ ਦੇਖਿਆ ਜੀ, ਪਹਿਚਾਣ ਹੀ ਨਹੀਂ ਹੋਈ। ਮੈਂ ਤਾਂ ਮੈਨੂੰ ਇੱਕਦਮ ਜਦ ਬੋਤਲ ਸਿਰ 'ਤੇ ਮਾਰੀ, ਫਿਰ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਜੀ ਕਿਆ ਹੋਇਆ।
ਇਹ ਸੀ ਸਾਡੇ ਨਾਲ ਰਣਦੇਵ ਸਿੰਘ, ਜਿਹੜੇ ਕਿ ਹਰ ਮਿਲਾਪ ਨਗਰ ਸਥਿਤ ਸ਼ਰਾਬ ਦੇ ਠੇਕੇ ਦੇ ਕਰਿੰਦੇ ਆ, ਜਿਹੜੇ ਕਿ ਰਾਤ ਮੌਜੂਦ ਸੀ ਇਸੀ ਠੇਕੇ ਤੇ। ਤੇ ਸਾਢੇ ਗਿਆਰਾਂ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਵਾਰਦਾਤ ਦੱਸੀ ਜਾ ਰਹੀ ਹੈ। ਦੁਕਾਨ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਸ ਸਮੇਂ ਚਾਰ ਅਣਪਛਾਤੇ ਲੁਟੇਰੇ ਇੱਥੇ ਆਏ, ਜਿਨ੍ਹਾਂ ਨੇ ਚਾਰਾਂ ਨੇ ਮੂੰਹ ਢੱਕਿਆ ਹੋਇਆ ਸੀਗਾ ਤੇ ਅੰਦਰ ਆਂਦੇ ਨਾਲ ਹੀ ਇਹਨਾਂ ਦੇ ਉੱਪਰ ਬੋਤਲ ਨਾਲ ਸਿਰ ਤੇ ਵਾਰ ਕੀਤਾ। ਫਿਰ ਉਹਨਾਂ ਨੇ ਇੱਕ ਫਾਇਰ ਵੀ ਕੀਤਾ ਜਿਹੜਾ ਕਿ ਇਹਨਾਂ ਦੀ ਛਾਤੀ ਤੇ ਲੱਗਿਆ ਤੇ ਜਦੋਂ ਇਹਨਾਂ ਨੇ ਬਚਾਅ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੇ ਹੱਥ ਤੇ ਚਾਕੂ ਲੱਗਿਆ, ਜਿਸ ਤੋਂ ਬਾਅਦ ਇਹਨਾਂ ਨੇ ਆਪਣੇ ਮਾਲਕਾਂ ਨੂੰ ਸੂਚਨਾ ਦਿੱਤੀ ਤੇ ਮਾਲਕਾਂ ਵੱਲੋਂ ਅ, ਜਿਹੜੇ ਰਣਦੇਵ ਹੈ ਇਹਨਾਂ ਨੂੰ ਅ, ਬਿਨਾਂ ਦੇਰੀ ਕੀਤੇ ਹੋਏ ਜੇਪੀ ਹਸਪੀਟਲ ਜੀਰਕਪੁਰ 'ਚ ਭਰਤੀ ਕਰਾਇਆ ਗਿਆ, ਜਿੱਥੇ ਇਹਨਾਂ ਦੇ ਹੱਥ ਤੇ ਟਾਂਕੇ ਵੀ ਲੱਗੇ ਹੈ। ਹਾਲਾਂਕਿ ਦੇਰ ਰਾਤ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਪੁਲਿਸ ਵੱਲੋਂ ਅਣਪਛਾਤੇ ਲੁਟੇਰਿਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹੈ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ, ਬਲਟਾਣਾ 'ਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸ਼ਰਾਬ ਦੇ ਠੇਕੇ ਨੂੰ ਲੁੱਟਿਆ ਗਿਆ ਹੈ। ਕਰਿੰਦੇ ਦੇ ਸਿਰ ਤੇ ਵਾਰ ਕਰ, ਫਾਇਰਿੰਗ ਕਰ ਤੇ ਚਾਕੂ ਮਾਰ ਕੇ ਇਸ ਠੇਕੇ ਦੇ ਕੈਸ਼ ਤੇ ਸ਼ਰਾਬ ਦੀ ਬੋਤਲਾਂ ਲੁੱਟ ਲਈਆਂ ਗਈਆਂ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।